ਦੇਖੋ ਜੀ, ਪੁਲੀ ਨੂੰ ਅਸੀਂ ਬੈਂਸ ਸਾਹਿਬ ਨੂੰ ਵੀ ਦੋ ਤਿੰਨ ਵਾਰੀ ਪੁਕਾਰ ਕਰ ਲਈ ਹੈ ਵੀ ਭਾਈ ਇੱਕ ਦਿਨ ਸਾਡੇ ਪਿੰਡ ਵੀ ਆਏ ਸੀਗੇ, ਤਾਂ ਉਹਨਾਂ ਨੂੰ ਕਿਹਾ ਵੀ ਹੈ ਵੀ ਸੜਕ ਤੇ ਪੁਲੀ ਦਾ ਸਾਡਾ ਭਾਈ, ਉਹ ਕਹਿੰਦੇ ਆ ਪੰਜ ਸੱਤ ਦਿਨ ਦੇ ਵਿੱਚ ਵਿੱਚ ਆਪਾਂ ਇਹ ਕੰਮ ਸ਼ੁਰੂ ਕਰਵਾ ਦੇਵਾਂਗੇ, ਪਰ ਹਲੇ ਤੱਕ ਪਤਾ ਨਹੀਂ ਉਹਨਾਂ ਦੇ ਪੰਜ ਸੱਤ ਦਿਨ ਹੀ ਨਹੀਂ ਆਏ ਹੈਗੇ।
ਹੂੰ ਹੂੰ
ਵਾਲੇ ਵਾਲਾ ਇੱਥੇ ਹਾਲ ਹੋ ਜਾਣਾ, ਬਹੁਤ ਬੁਰਾ ਹਾਲ ਹੈ। ਨਾ ਕੋਈ ਇੱਥੇ ਪ੍ਰਸ਼ਾਸਨ ਦਾ ਬੰਦਾ ਆਇਆ ਹੁਣ ਤੱਕ। ਅਸੀਂ ਸਵੇਰ ਦੇ ਚਾਰ ਵਜੇ ਦੇ ਖੜੇ ਆ। ਜੋ ਹਾਲਾਤ ਪਿੰਡ ਦੇ ਬਣਿਆ ਕਰਦੇ ਉਹ ਅਜਨਾਲੇ ਨਾਲੋਂ ਘੱਟ ਨਹੀਂ।
ਲਾਈਨ ਦੇ ਥੱਲੇ ਜਿਹੜਾ ਪਾਣੀ ਇਹਦਾ ਲੰਘ ਰਿਹਾ ਪਿੰਡ ਨਿੱਕੂਵਾਲ ਨੂੰ। ਆਹ ਪਾਇਆ ਹੋਇਆ ਇਹਨਾਂ ਨੇ, ਪਾਈਪ ਵੀ ਪਾਇਆ। ਰੇਲਵੇ ਲਾਈਨ ਕ੍ਰੋਸ ਕਰ ਰਿਹਾ ਪਾਣੀ। ਤਾਂ ਇਹ ਨਿੱਕੂਵਾਲ ਪਿੰਡ ਦੇ ਲੋਕ ਖੜੇ ਹੋਏ ਜੀ ਦੇਖਣ ਵਾਸਤੇ, ਕਿਉਂਕਿ ਇਹਨਾਂ ਦੀ ਜਿਹੜੀ ਪੁਲੀ ਹੈ ਲਗਾਤਾਰ ਉਹ ਪੁਲੀ ਚਰਚਾ ਦੇ ਵਿੱਚ ਰਹਿੰਦੀ ਹੈ। ਇਹ ਪੁਲੀ ਦਾ ਜਿਹੜਾ ਨਿਕਾਸ ਹੀ ਨਹੀਂ ਹੈਗਾ, ਪੁਲੀ ਬਣੀ ਨਹੀਂ ਹੈ ਸਰਕਾਰਾਂ ਤੋਂ। ਤੇ ਜਿਸ ਤੋਂ ਬਾਅਦ ਇਹ ਨਿੱਕੂਵਾਲ ਵਾਲੇ ਹੁਣ ਵਿਚਾਰੇ ਦੇਖਣ ਆਏ ਪੁਲੀ ਨੂੰ। ਪੁਲੀ ਦੇ ਉੱਤੋਂ ਪਾਣੀ ਜਿਹੜਾ ਲੰਘ ਰਿਹਾ। ਕਿੱਦਾਂ ਜੀ? ਤਾਂ ਇਹ ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਪਾਂ। ਚਲੋ ਲੋਕ ਪੈਦਲ ਲੰਘ ਕੇ ਆ ਰਹੇ। ਇਸ ਪਾਸੇ ਪੂਰੀ ਫਸਲ ਹੈ ਜੀ, ਫਸਲ ਖਰਾਬ ਜਿਹੜੀ ਹੈ ਹੋ ਗਈ ਇਹਨਾਂ ਦੀ। ਪਾਣੀ ਜਿਹੜਾ ਬਹੁਤ ਜ਼ਿਆਦਾ ਮਾਤਰਾ ਵਿੱਚ ਵਧਿਆ, ਸਵੇਰ ਦਾ ਜਿਹੜਾ ਮੀਂਹ ਪੈ ਰਿਹਾ ਸੀ ਉਹਦੇ ਨਾਲ। ਤਾਂ ਪਿੰਡ ਨਿੱਕੂਵਾਲ ਦੇ ਹਾਲਾਤ ਹੈ ਜੀ, ਫਸਲ ਜਿਹੜੀ ਹੈ ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਿੰਡ ਨਿੱਕੂਵਾਲ ਦੀਆਂ, ਜਿੱਥੇ ਜਿਹੜੀ ਫਸਲ ਹੈ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਸਵੇਰੇ ਜਦੋਂ ਭਾਰੀ ਮੀਂਹ ਜਿਹੜਾ ਹੋਇਆ, ਉਹ ਮੀਂਹ ਦੇ ਨਾਲ ਕਾਫੀ ਵੱਡਾ ਨੁਕਸਾਨ ਜਿਹੜਾ ਹੈ ਹੋ ਰਿਹਾ ਫਸਲਾਂ ਦਾ, ਫਸਲਾਂ ਡੁੱਬ ਚੁੱਕੀਆਂ ਨੇ। ਇਹ ਤਸਵੀਰਾਂ ਦਿਖਾਉਂਦਾ ਤੁਹਾਨੂੰ। ਤਾਂ ਇਹ ਤਸਵੀਰਾਂ ਨੇ ਸੜਕ ਦੇ ਉੱਤੋਂ ਜਿਹੜਾ ਪਾਣੀ ਲੰਘ ਰਿਹਾ। ਇਸ ਪਾਸੇ ਘਰ ਹੈ, ਘਰ ਦੇ ਮੂਹਰੇ ਪਾਣੀ ਜਾ ਰਿਹਾ ਜੀ ਇਹ ਸੜਕ ਦੇ ਉੱਤੋਂ ਲੰਘ ਕੇ। ਆਹ ਇਸੇ ਤਰ੍ਹਾਂ ਸਾਹਮਣੇ ਪੂਰਾ ਜਿਹੜਾ ਹੈ ਭਰਿਆ ਹੋਇਆ।
ਆਹ ਪੁਲੀ ਦੇ ਹਾਲਾਤ ਦੇਖ ਰਹੇ, ਲੋਕ ਇਕੱਠੇ ਹੋ ਗਏ ਪੂਰਾ ਪਾਣੀ ਦਾ ਉਹ ਦੇਖ ਰਹੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਪੁਲੀ ਨੂੰ ਅਸੀਂ ਬੈਂਸ ਸਾਹਿਬ ਨੂੰ ਵੀ ਦੋ ਤਿੰਨ ਵਾਰੀ ਪੁਕਾਰ ਕਰ ਲਈ ਹੈ ਵੀ ਭਾਈ ਇੱਕ ਦਿਨ ਸਾਡੇ ਪਿੰਡ ਵੀ ਆਏ ਸੀਗੇ, ਤਾਂ ਉਹਨਾਂ ਨੂੰ ਕਿਹਾ ਵੀ ਹੈ ਵੀ ਸੜਕ ਤੇ ਪੁਲੀ ਦਾ ਸਾਡਾ ਭਾਈ, ਉਹ ਕਹਿੰਦੇ ਆ ਪੰਜ ਸੱਤ ਦਿਨ ਦੇ ਵਿੱਚ ਵਿੱਚ ਆਪਾਂ ਇਹ ਕੰਮ ਸ਼ੁਰੂ ਕਰਵਾ ਦੇਵਾਂਗੇ, ਪਰ ਹਲੇ ਤੱਕ ਪਤਾ ਨਹੀਂ ਉਹਨਾਂ ਦੇ ਪੰਜ ਸੱਤ ਦਿਨ ਹੀ ਨਹੀਂ ਆਏ ਹੈਗੇ।
ਹੂੰ ਹੂੰ ਹੂੰ
ਪਤਾ ਨਹੀਂ ਕਿਹੜੇ ਪੰਜ ਸੱਤ ਦਿਨ ਅੱਗੇ ਆਣੇ ਆ ਉਹਨਾਂ ਦੇ, ਜਿਹੜੇ ਵੀ ਸਾਡੀ ਪੁਲੀ ਦਾ ਅੱਜ ਤੋਂ ਸੱਤ ਸਾਲ ਪਹਿਲਾਂ ਦੀ ਇਹ ਪੁਲੀ ਟੁੱਟੀ ਹੈ ਤੇ ਇੱਦਾਂ ਹੀ ਅਸੀਂ ਕੋਈ ਮਾੜੀ ਮੋਟੀ ਮਿੱਟੀ ਪਾ ਕੇ ਇਹਨੂੰ ਚਾਲੂ ਕੀਤਾ ਸੀਗਾ, ਅੱਜ ਫੇਰ ਟੁੱਟ ਚੱਲੀ ਹੈ ਪੁਲੀ। ਸੜਕ ਦਾ ਪੂਰਾ ਨੁਕਸਾਨੀ ਗਈ ਹੈ ਜੀ।
ਕੀ ਮੰਗ ਕਰਦੇ ਜੀ?
ਰੇਲਵੇ ਕ੍ਰੋਸ ਕਰ ਰਿਹਾ ਹੈ ਜੀ ਪਾਣੀ।
ਮੰਗ ਕੀ ਕਰਦੇ?
ਮੰਗ ਤਾਂ ਅਸੀਂ ਇਹੀ ਕਰ ਰਹੇ ਵੀ ਜਿਹੜੀ ਸਾਡੀ ਪੁਲੀ ਹੈ, ਬਹੁਤਾ ਬੜਾ ਖਰਚਾ ਨਹੀਂ ਹੈਗਾ, ਸੱਤ ਅੱਠ ਲੱਖ ਦਾ ਖਰਚਾ ਇਹ, ਇਹਨੂੰ ਕੋਈ ਥੋੜ੍ਹੀ ਜਿਹੀ ਵਧੀਆ ਬਣਾ ਕੇ ਪੁਲੀ ਸਾਡੇ ਜਿਹੜਾ ਪਿੰਡ ਨੂੰ ਕੋਈ ਸੋਖ ਹੋਵੇ, ਕੋਈ ਨਿਆਣਾ ਬੱਚਾ ਬਿਮਾਰ ਹੋ ਜਾਂਦਾ ਰਾਤ ਬਰਾਤੇ, ਤੇ ਸਾਨੂੰ ਇੱਕ ਇੱਕ ਸਾਈਡ ਤੋਂ ਤਾਂ ਲਾਂਘਾ ਹੋ ਸਕੇ, ਦੂਜੀ ਸਾਈਡ ਵੀ ਪਾਣੀ ਹੈ ਉਹ ਮਟੋਰ ਵਾਲੀ ਸਾਈਡ ਤੋਂ, ਤੇ ਆਪਣਾ ਇੱਧਰਲੀ ਸਾਈਡ ਦਾ ਪੁਲੀ ਟੁੱਟੀ ਹੋਈ ਹੈ ਜੀ।
ਪੰਚ ਸਾਹਿਬ, ਅੱਜ ਇੱਥੇ ਖੜੇ ਪੁਲੀ ਦੇ ਕੋਲੇ, ਕੀ ਕਹਿਣਾ ਚਾਹੁੰਦੇ?
ਪੁਲੀ ਦੇ ਹਾਲਾਤ ਤੁਸੀਂ ਸਾਹਮਣੇ ਦੇਖ ਹੀ ਲਏ, ਤੁਹਾਡਾ ਕੈਮਰੇ 'ਚ ਵੀ ਸਭ ਕੁਝ ਆ ਗਿਆ। ਇਹ ਤਕਰੀਬਨ ਅੱਠ ਛੇ ਸੱਤ ਸਾਲ ਤੋਂ ਇਸ ਸੜਕ ਦਾ ਹਾਲ ਇੰਨਾ ਭੈੜਾ ਹੈ ਕਿ ਤੁਸੀਂ ਹਰੇਕ ਬਰਸਾਤ ਨੂੰ ਸਾਡੇ ਪਿੰਡਾਂ ਦੇ ਲੋਕ ਤੰਗ ਹੁੰਦੇ। ਦੋ ਸਾਲ ਪਹਿਲੇ ਵੀ ਇੱਦਾਂ ਮਾੜਾ ਮੋਟਾ ਪਾਣੀ ਆਇਆ ਸੀਗਾ, ਇਸ ਦਾ ਜ਼ਿਆਦਾ ਆ ਗਿਆ। ਰੇਲਵੇ ਦੇ ਕੁਝ ਗਾਡਰ ਚੱਕ ਕੇ ਲੋਕਾਂ ਨੇ ਆਪ ਐਫਰਟਸ ਕਰਕੇ ਬਰਸਾਤ ਲੰਘਾਉਣ ਵਾਸਤੇ ਪੁਲੀ ਬਣਾਈ ਸੀ। ਉਹ ਵੀ ਰਾਤ ਨੂੰ ਰੇਲਵੇ ਵਾਲਿਆਂ ਨੇ ਬਾਰਾਂ ਵਜੇ ਆ ਕੇ ਸਾਡੇ ਗਾਡਰ ਚੱਕ ਲਏ ਵੀ ਸਾਡੇ ਗਾਡਰ ਬਿਨਾਂ ਪੁੱਛੇ ਚੱਕੇ ਆ, ਸਾਡੇ ਵਿੰਗੇ ਹੋ ਜਾਣੇ, ਫਲਾਣਾ ਹੋ ਜਾਣਾ। ਉਹਦੇ ਬਾਅਦ ਪਿੰਡ ਵਾਲਿਆਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ। ਮੰਤਰੀ ਸਾਹਿਬ ਵੀ ਸਾਡੇ ਹਰਜੋਤ ਬੈਂਸ ਜੀ ਜਦੋਂ ਚੋਣ 'ਚ ਆਉਂਦੇ ਸੀਗੇ ਵੋਟਾਂ ਲੈਣ ਵਾਸਤੇ, ਵਿਸ਼ਵਾਸ ਦਵਾਏ ਤੇ ਵੀ ਜਿੱਦਣ ਸਾਡੀ ਸਰਕਾਰ ਬਣ ਗਈ ਪਹਿਲ ਦੇ ਆਧਾਰ 'ਤੇ ਤੁਹਾਡੀ ਪੁਲੀ ਬਣਾਵਾਂਗੇ। ਕੋਈ ਬੜਾ ਕੰਮ ਨਹੀਂ ਹੈ, ਸਾਡੇ ਪਿੰਡ ਦਾ ਤਿੰਨਾਂ ਚੌਹਾਂ ਪਿੰਡਾਂ ਦਾ ਰਸਤਾ ਹੈ। ਇੱਕ ਛੋਟੀ ਜਿਹੀ ਪੁਲੀ ਜਿਹੜਾ ਕਿ ਖਰਚਾ ਵੀ ਦੋ ਤਿੰਨ ਲੱਖ ਰੁਪਏ ਦਾ ਜ਼ਿਆਦਾ ਹੈ ਨਹੀਂ, ਉਹ ਨਹੀਂ ਹੁਣ ਤੱਕ ਬਣ ਸਕੀ।
ਹੁਣ ਤਾਂ ਚਾਰ ਸਾਲ ਹੋ ਚਲੇ,
ਹਾਲਾਤ ਇੰਨੇ ਭੈੜੇ ਆ, ਪਿੰਡ ਜਾ ਕੇ ਦੇਖ ਲਓ, ਸਾਡਾ ਕੋਈ ਲਾਂਘਾ ਨਹੀਂ, ਕੋਈ ਸਾਡਾ ਸਾਈਕਲ ਵੀ ਨਹੀਂ ਲੰਘ ਸਕਦਾ, ਜੇ ਕੋਈ ਬਿਮਾਰ ਠਮਾਰ ਬੰਦਾ ਹੋ ਜਾਵੇ ਦਵਾਈ ਨਹੀਂ ਜਾ ਸਕਦਾ।
ਹੁਣ ਤਾਂ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ।
ਇੱਕ ਤੁਹਾਨੂੰ ਮੈਂ ਹੋਰ ਦੱਸਾਂ, ਅੱਜ ਇੰਨਾ ਪਾਣੀ ਹੈ ਉੱਪਰ, ਇੱਕ ਸਾਡੇ ਦੋ ਨਹਿਰਾਂ ਵਗਦੀਆਂ, ਨਵੀਂ ਨਹਿਰ ਦੇ ਹਾਲਾਤ ਇੰਨੇ ਖਸਤੇ ਆ। ਤਕਰੀਬਨ ਅਸੀਂ ਵੀ ਇਸ ਲਾਈਨ 'ਚ ਮਾੜੀ ਮੋਟੀ ਠੇਕੇਦਾਰੀ ਕਰਦੇ ਤੇ ਅੱਠ ਸਾਲ ਤੋਂ ਉਸ ਨਹਿਰ ਦੀ ਮੇਨਟੇਨੈਂਸ ਨੂੰ ਦੋ ਕਰੋੜ ਰੁਪਇਆ ਸਾਲ ਦਾ ਆਉਂਦਾ ਸੀਗਾ, ਉਹ ਵੀ ਇੱਕ ਰੁਪਈਆ ਅੱਠ ਸਾਲ ਤੋਂ ਨਹੀਂ ਆਇਆ। ਪਤਾ ਨਹੀਂ ਅਫਸਰ ਵੀ ਕਿਆ ਕਰਦੇ, ਸਰਕਾਰਾਂ ਕਿਆ ਕਰਦੀਆਂ। ਜੰਗਲ ਖੜਾ ਹੈ, ਅੱਜ ਸੁਣਨ ਚ ਆਇਆ ਵੀ ਉਹ ਨਹਿਰ ਵੀ ਡਾਵਾਂ ਡੋਲ ਡਾਵਾਂ ਡੋਲ ਹੋ ਰਹੀ ਹੈ। ਵਾਲਾ ਇੱਥੇ ਹਾਲ ਹੋ ਜਾਣਾ, ਬਹੁਤ ਬੁਰਾ ਹਾਲ ਹੈ। ਨਾ ਕੋਈ ਇੱਥੇ ਪ੍ਰਸ਼ਾਸਨ ਦਾ ਬੰਦਾ ਆਇਆ ਹੁਣ ਤੱਕ। ਅਸੀਂ ਸਵੇਰ ਦੇ ਚਾਰ ਵਜੇ ਦੇ ਖੜੇ ਆ, ਜੋ ਹਾਲਾਤ ਪਿੰਡ ਦੇ ਬਣਿਆ ਕਰਦੇ ਉਹ ਅਜਨਾਲੇ ਨਾਲੋਂ ਘੱਟ ਨਹੀਂ ਹੋਣਗੇ। ਸੋ ਸਰਕਾਰਾਂ ਨੂੰ ਚਾਹੀਦਾ ਕਿ ਵੋਟਾਂ ਲੈਣ ਆ ਜਾਂਦੇ, ਉਹਦੇ ਬਾਅਦ ਕੋਈ ਸਾਡੇ ਪਿੰਡ ਦਾ ਪਿੰਡਾਂ ਵੱਲ ਖਿਆਲ ਨਹੀਂ ਕਰਦਾ। ਪਤਾ ਨਹੀਂ ਕਿੱਥੇ ਰਹਿ ਜਾਂਦੇ, ਕਿੱਥੇ ਸੌ ਜਾਂਦੇ, ਕਿੱਥੇ ਇਹਨਾਂ ਦੇ ਬਜਟ ਜਾਂਦੇ। ਹੈਰਾਨੀ ਦੀ ਗੱਲ ਇਹ ਹੈ ਵੀ ਪਿੰਡਾਂ ਨੂੰ ਹੁਣ ਤੱਕ ਇੱਕ ਰੁਪਿਆ ਨਹੀਂ ਸਰਕਾਰ ਦੇ ਸਕੀ। ਕਿੱਥੇ ਜਾਣਗੇ ਲੋਕ?
ਨਾ ਕੋਈ ਰਾਹਤ ਸਮੱਗਰੀ ਕਿਸੇ ਨੂੰ ਮਿਲ ਰਹੀ ਹੈ, ਨਾ ਕਿਸੇ ਦਾ ਗਰੀਬ ਦਾ ਕੰਮ ਹੋ ਰਿਹਾ। ਈਵਨ ਨਰੇਗਾ ਦੇ ਬੰਦੇ ਵੀ ਸਾਲ ਤੋਂ ਕੋਈ ਕੰਮ ਨਹੀਂ ਲਾ ਲਾਏ ਸਰਕਾਰ ਨੇ।
ਠੀਕ ਹੈ ਜੀ।
ਧੰਨਵਾਦ।
ਖੜੇ ਹੋਏ ਇੱਥੇ ਪੁਲੀ ਦਾ ਹਾਲਾਤ ਦੇਖ ਰਹੇ, ਕੀ ਕਹਿਣਾ ਚਾਹੁੰਦੇ?
ਭਾਈ, ਤੁਹਾਡੇ ਨਾਲ ਪੁਲੀ ਦੇ ਹਾਲਾਤ ਤਾਂ ਬਹੁਤ ਮਾੜੇ ਚੱਲ ਰਹੇ ਵੇ।
ਹੂੰ
ਇਸ ਟਾਈਮ ਤਿੰਨ ਸਾਲ ਤੋਂ ਸਾਡੀ ਪੁਲੀ ਦੀ ਸਫਾਈ ਵੀ ਨਾ ਹੋਈ। ਪੁਲੀ ਬਣਨੀ ਤਾਂ ਦੂਰ ਹੀ, ਸਫਾਈ ਵੀ ਨਾ ਕਰੀ।
ਹੂੰ
ਸਫਾਈ ਹੁੰਦੀ, ਸਾਡਾ ਪਾਣੀ ਦਾ ਹੋਰ ਨਿਕਾਸ ਹੋ ਜਾਣਾ ਸੀ।
ਹੂੰ
ਇਹਨੇ ਸਫਾਈ ਵੀ ਨਹੀਂ ਕਰੀ ਤਿੰਨ ਸਾਲ ਤੋਂ।
ਕੀ ਕਹਿਣਾ ਚਾਹੁੰਦੇ?
ਸਰਕਾਰ ਫੇਲ ਹੈ ਇਸ ਕੰਮ 'ਚ ਪੂਰੇ ਬਿਲਕੁਲ।